ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੁੜ ਤੋਂ ਸਿੰਘਾਂ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਹੈ। ਦੱਸ ਦਈਏ ਕਿ ਜਗਤਾਰ ਸਿੰਘ ਹਵਾਰਾ ਦੇ ਪਿਤਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ 11 ਜਨਵਰੀ ਨੂੰ ਵਿਸ਼ਾਲ ਮਾਰਚ ਕੱਢਿਆ ਜਾਵੇਗਾ ਤੇ ਸਾਰੇ ਸਿੰਘਾਂ ਨੂੰ ਬੇਨਤੀ ਕੀਤੀ ਹੈ ਕਿ ਉੱਥੇ ਸਾਰੇ ਸਿੰਘ ਪਹੁੰਚਣ ਤਾਂ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੁੜ ਤੋਂ ਸਰਕਾਰਾਂ ਦੇ ਕੰਨੀਂ ਗੱਲ ਪਾਈ ਜਾਵੇ। ਇਹ ਬਿਆਨ ਦਿੱਤੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਜਗਤਾਰ ਸਿੰਘ ਹਵਾਰਾ ਦੇ ਪਿਤਾ ਦਾ ਹੋਰ ਕੀ ਕਹਿਣਾ ਹੈ।
ਸਰਕਾਰਾਂ ਉਹਨਾਂ ਮੁੱਦਿਆਂ ਤੇ ਇਨਸਾਫ ਦੇਣ ਨੂੰ ਤਿਆਰ ਨਹੀਂ, ਸੋ ਲਾਰੇ ਲੱਪੇ ਲਾ ਰਹੀਆਂ, ਕਿਉਂਕਿ 11 ਜਨਵਰੀ 2022 ਨੂੰ ਅਸੀਂ ਇੱਕ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮਾਰਚ ਕੱਢਿਆ ਸੀ ਗੁਰਦੁਆਰਾ ਜੋਤੀ ਸਰੂਪ ਸ੍ਰੀ ਫਤਿਹਗੜ੍ਹ ਸਾਹਿਬ ਤੋਂ। ਉਸ ਦਿਨ ਗਵਰਨਰ ਨਾਲ ਜਦੋਂ ਮੈਮੋਰੰਡਮ ਦੇਣ ਗਏ, ਗੱਲਬਾਤ ਹੋਈ, ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਵਾਇਆ ਸੀ ਕਿ ਜਿਨ੍ਹਾਂ ਦੀ ਜੇਲ੍ਹ ਕਸਟਡੀ ਬੰਦੀ ਸਿੰਘਾਂ ਦੀ 25 ਸਾਲ ਤੋਂ ਉੱਪਰ ਬਣਦੀ ਹੈ, ਉਹ ਉਹਨਾਂ ਨੂੰ ਮੈਂ ਰਿਹਾ ਕਰਾਵਾਂਗਾ। ਪਰੰਤੂ ਜਦੋਂ ਉਸ ਤੋਂ ਬਾਅਦ 16 ਅਪ੍ਰੈਲ 2022 ਨੂੰ ਦੁਬਾਰੇ ਗਵਰਨਰ ਸਾਹਿਬ ਨਾਲ ਮੀਟਿੰਗ ਹੋਈ, ਉਹ ਆਪਣੇ ਜਿਹੜਾ ਵਾਅਦਾ ਸੀ ਉਹ ਤੋਂ ਮੁੱਕਰ ਗਏ। ਸੋ ਹੁਣ ਜਿਹੜਾ 11 ਜਨਵਰੀ ਨੂੰ ਅਸੀਂ ਇੱਕ ਪ੍ਰੋਗਰਾਮ ਉਲੀਕਿਆ ਸਮੁੱਚੇ ਪੁਆਧ ਇਲਾਕੇ ਵੱਲੋਂ, ਕਿਉਂਕਿ ਪੁਆਧ ਇਲਾਕੇ ਦਾ ਇਸ ਕੌਮੀ ਇਨਸਾਫ ਮੋਰਚੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਤਨ ਮਨ ਧਨ ਨਾਲ ਇਹ ਪੂਰਾ ਸਾਥ ਦੇ ਰਹੇ ਹੈ ਕੌਮੀ ਇਨਸਾਫ ਮੋਰਚੇ ਦਾ। ਸੋ ਇਹਨਾਂ ਵੱਲੋਂ, ਇਹਨਾਂ ਦੀ ਅਗਵਾਈ 'ਚ, ਸਮੁੱਚੇ ਇਲਾਕੇ ਦੀ ਅਗਵਾਈ ਵਿੱਚ ਅਸੀਂ 11 ਜਨਵਰੀ ਦਿਨ ਵੀਰਵਾਰ ਨੂੰ ਗੁਰਦੁਆਰਾ ਜੋਤੀ ਸਰੂਪ ਵਿਖੇ ਸ਼ਹੀਦਾਂ ਦੇ ਪਵਿੱਤਰ ਸਥਾਨ ਤੇ ਅਰਦਾਸ ਕਰਕੇ ਇੱਕ ਮਾਰਚ ਕੱਢਣਾ, ਸਰਕਾਰਾਂ ਨੂੰ ਜਗਾਉਣ ਵਾਸਤੇ, ਸਰਕਾਰਾਂ ਦਾ ਧਿਆਨ ਉਸ ਵਾਸਤੇ ਲਿਆਉਣ ਤੇ ਸੰਗਤਾਂ ਨੂੰ ਜੋੜਨ ਵਾਸਤੇ ਕਿ ਵਾਕਈ ਸਰਕਾਰਾਂ ਜਿਹੜੀਆਂ ਉਹ ਇਨਸਾਫ ਦੇਣ ਨੂੰ ਤਿਆਰ ਨਹੀਂ, ਜਦੋਂ ਕਿ ਸਾਡਾ ਮੋਰਚਾ ਸ਼ਾਂਤਮਈ ਤਰੀਕੇ ਨਾਲ ਇੱਕ ਸਾਲ ਤੋਂ ਚੱਲ ਰਿਹਾ। 7 ਜਨਵਰੀ ਨੂੰ ਸਾਲ ਪੂਰਾ ਹੋ ਚੁੱਕਿਆ। ਸੋ ਅੱਜ ਦਾ ਜਿਹੜਾ ਸਾਡਾ ਮਨੋਰਥ ਹੈ, ਇਹੀ ਹੈ, ਸੰਗਤਾਂ ਨੂੰ ਅਪੀਲ ਹੈ ਕਿ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਉਹ ਮਾਰਚ ਸ਼ਹੀਦਾਂ ਦੇ ਪਵਿੱਤਰ ਸਥਾਨ ਤੇ ਅਰਦਾਸ ਕਰਕੇ ਤਕਰੀਬਨ 11 ਵਜੇ ਰਵਾਨਾ ਹੋਏਗਾ। ਸੋ ਸੰਗਤਾਂ ਉਸ ਸਥਾਨ ਤੇ ਗੁਰਦੁਆਰਾ ਜੋਤੀ ਸਰੂਪ ਵਿੱਚ ਵੱਧ ਤੋਂ ਵੱਧ ਆਪਣੇ ਆਪਣੇ ਸਾਧਨਾਂ ਰਾਹੀਂ ਪਹੁੰਚਣ, ਤਾਂ ਕਿ ਅਸੀਂ ਉਸ 'ਚ ਸ਼ਾਮਲ ਹੋ ਕੇ ਸਰਕਾਰਾਂ ਤੋਂ ਆਪਣੇ ਹੱਕ ਲੈ ਸਕੀਏ।